ਵੰਦੇ ਮਾਤਰਮ। ਹਰ ਇੰਤਜ਼ਾਰ ਹੈ ਜਹਾਂ ਕੋ।
ਅਜ਼ਾਦੀ ਦਿਹਾੜੇ ਮੌਕੇ ਆਪਣੇ ਭਾਸ਼ਣ ਦੌਰਾਨ ਪੰਜਾਬ ਤੇ ਹਰਿਆਣਾ ਦੇ Governor Kaptan Singh Solanki ਦੀ ਤਬੀਅਤ ਅਚਾਨਕ ਵਿਗੜ ਗਈ। ਤਸਵੀਰਾਂ 'ਚ ਦਿਖਾਈ ਦੇ ਰਿਹਾ ਹੈ ਕਿ ਸੋਲੰਕੀ ਭਾਸ਼ਣ ਤੋਂ ਬਾਅਦ ਚੁੱਪ ਹੋ ਗਏ ਅਤੇ ਉਹਨਾਂ ਨੂੰ ਪਾਣੀ ਦਿੱਤਾ ਗਿਆ, ਪਰ ਉਹਨਾਂ ਨੂੰ ਚੱਕਰ ਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਸੋਲੰਕੀ ਨੂੰ ਡਿੱਗਣ ਤੋਂ ਬਚਾਇਆ। ਡਾਕਟਰਾਂ ਮੁਤਾਬਕ ਗਰਮੀ ਕਾਰਨ ਉਹਨਾਂ ਨੂੰ ਚੱਕਰ ਆਇਆ। ਡਾਕਟਰਾਂ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਤੇ ਹੁਣ ਸੋਲੰਕੀ ਦੀ ਤਬੀਅਤ ਠੀਕ ਹੈ। ਚੰਡੀਗੜ੍ਹ ਦੇ ਸੈਕਟਰ 17 'ਚ ਆਜ਼ਾਦੀ ਦਿਹਾੜੇ ਸੰਬੰਧੀ ਸਮਾਗਮ ਕਰਵਾਇਆ ਗਿਆ। Governor Kaptan Singh Solanki ਨੇ ਇੱਥੇ ਤਿਰੰਗਾ ਫਹਿਰਾਇਆ। ਤਿਰੰਗਾ ਫਹਿਰਾਉਣ ਦੀ ਰਸਮ ਤੋਂ ਬਾਅਦ ਸੋਲੰਕੀ ਦਾ ਸੰਬੋਧਨ ਸੀ, ਜਿਸ ਦੌਰਾਨ ਉਹਨਾਂ ਦੀ ਤਬੀਅਤ ਖਰਾਬ ਹੋਈ। ਮੁੜ ਤੋਂ ਦੇਖੋ ਤਸਵੀਰਾਂ, ਕਿਸ ਤਰ੍ਹਾਂ ਆਜ਼ਾਦੀ ਦਿਹਾੜੇ ਮੌਕੇ ਭਾਸ਼ਣ ਦੌਰਾਨ ਪੰਜਾਬ ਤੇ ਹਰਿਆਣਾ ਦੇ Governor Kaptan Singh Solanki ਦੀ ਤਬੀਅਤ ਵਿਗੜ ਗਈ। ਸੋਲੰਕੀ ਭਾਸ਼ਣ ਤੋਂ ਬਾਅਦ ਚੁੱਪ ਹੋ ਗਏ, ਉਹਨਾਂ ਨੂੰ ਪਾਣੀ ਦਿੱਤਾ ਗਿਆ, ਪਰ ਉਹਨਾਂ ਨੂੰ ਚੱਕਰ ਆ ਗਿਆ। ਮੌਕੇ ਤੇ ਮੌਜੂਦ ਅਫਸਰਾਂ ਨੇ ਸੋਲੰਕੀ ਨੂੰ ਡਿੱਗਣ ਤੋਂ ਬਚਾਇਆ।
ਵੰਦੇ ਮਾਤਰਮ। ਹਰ ਇੰਤਜ਼ਾਰ ਹੈ ਜਹਾਂ ਕੋ।